ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਤੀਰਥ ਵਰਲਡ ਦੇ ਨਾਲ। ਇਸ ਵਾਰ ਦੀਆਂ ਵੋਟਾਂ ਬੜੀਆਂ ਅਹਿਮ ਨੇ, ਕਿਉਂਕਿ ਇਸ ਵਾਰ ਰਵਾਇਤੀ ਪਾਰਟੀਆਂ ਦੇ ਨਾਲ ਨਾਲ ਉਹ ਸ਼ਹੀਦ ਸਿੰਘਾਂ ਦੇ ਪਰਿਵਾਰ ਵੀ ਨੇ, ਜਿਨ੍ਹਾਂ ਨੇ ਸਾਡੇ ਦੇਸ਼ ਲਈ, ਆਪਣੇ ਪੰਜਾਬ ਲਈ ਤੇ ਆਪਣੇ ਸਿੱਖੀ ਸਿਧਾਂਤ ਲਈ ਸ਼ਹਾਦਤ ਦੇ ਜਾਮ ਪੀਤੇ। ਜਿਵੇਂ ਸਰਬਜੀਤ ਸਿੰਘ ਖਾਲਸਾ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹ ਫਰੀਦਕੋਟ ਤੋਂ ਚੋਣ ਲੜ ਰਹੇ ਨੇ ਤੇ ਰਛਪਾਲ ਸਿੰਘ ਸੰਧਲਾ ਦੇ ਬੇਟੇ ਅੰਮ੍ਰਿਤਪਾਲ ਸਿੰਘ ਸੰਧਲਾ, ਉਹ ਲੜ ਰਹੇ ਨੇ ਗਿੱਲ ਹਲਕੇ ਚੋਂ ਤੇ ਇਹਨਾਂ ਨੂੰ ਭਰਪੂਰ ਹੁੰਗਾਰਾ ਵੀ ਮਿਲਿਆ। ਤੇ ਸਿਮਰਨਜੀਤ ਮਾਨ ਸਿੰਘ ਪਾਰਟੀ ਵੱਲੋਂ ਕਮਲਜੀਤ ਸਿੰਘ, ਜੋ ਸਾਡੇ ਇੱਧਰ ਏਰੀਏ 'ਚ ਨੇ, ਗਿੱਲ ਹਲਕੇ 'ਚ ਨੇ, ਉੱਧਰੋਂ ਲੜ ਰਹੇ ਨੇ ਤੇ ਇਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਮਿਲਣਾ ਵੀ ਚਾਹੀਦਾ, ਕਿਉਂਕਿ ਹਰ ਵਾਰ ਅਸੀਂ ਇੱਕ ਰਵਾਇਤੀਆਂ ਪਾਰਟੀਆਂ ਨੂੰ ਜਿਤਾਉਂਦੇ ਰਹੇ ਹਾਂ, ਪਰ ਇਸ ਵਾਰ ਇਹਨਾਂ ਨੂੰ ਵੀ ਇੱਕ ਮੌਕਾ ਦੇ ਕੇ ਦੇਖ ਲੈਣਾ ਚਾਹੀਦਾ, ਕਿਉਂਕਿ ਹਰ ਇੱਕ ਨੂੰ ਲੜਨ ਦਾ ਅਧਿਕਾਰ ਹੈ, ਹਰ ਇੱਕ ਨੂੰ ਜਿੱਤਣ ਦਾ ਅਧਿਕਾਰ ਹੈ, ਹਰ ਇੱਕ ਨੂੰ ਆਪਣੇ ਸਿਧਾਂਤਾਂ ਦੀ ਲੜਾਈ ਲੜਨ ਦਾ ਅਧਿਕਾਰ ਹੈ। ਤੇ ਹੁਣ ਕਿਸੇ ਦੇ ਮਨਾਂ ਦੇ ਵਿੱਚ ਇਹ ਨਾ ਰਹੇ ਕਿ ਅਸੀਂ ਇਸ ਵਾਰ ਸਿਰਫ ਉਹਨਾਂ ਦੇ ਜੋ ਲਕੀਰ ਦੇ ਫਕੀਰ ਹੋਏ ਉੱਥੇ ਹੀ ਵੋਟ ਪਾਈ ਜਾਣੀ ਹੈ। ਇਸ ਵਾਰ ਵੋਟ ਇੱਕ ਮੌਕਾ ਇਹਨਾਂ ਨੂੰ ਦੇ ਕੇ ਦੇਖ ਲਿਓ, ਕਿਉਂਕਿ ਇਹਨਾਂ ਦੇ ਦਿਲਾਂ ਵਿੱਚ ਇਹ ਨਾ ਰਹੇ ਕਿ ਸਾਡੇ ਪਰਿਵਾਰ ਨੇ ਸ਼ਹਾਦਤਾਂ ਦੇ ਜਾਮ ਪੀਤੇ ਤੇ ਸਾਨੂੰ ਸਾਡੇ ਸਿੱਖ ਪੰਥ ਨੇ ਮੌਕਾ ਨਹੀਂ ਦਿੱਤਾ। ਮੌਕਾ ਮਿਲਣਾ ਬਹੁਤ ਜ਼ਰੂਰੀ ਹੈ। ਤੇ ਹਾਂ, ਅਗਰ ਇਹਨਾਂ ਨੂੰ ਮੌਕਾ ਮਿਲੂ ਤਾਂ ਇਹਨਾਂ ਨੂੰ ਆਪਣੇ ਪਰਿਵਾਰਾਂ ਦੀਆਂ ਕੁਰਬਾਨੀਆਂ ਤੇ ਸ਼ਹਾਦਤਾਂ ਹਰ ਦਿਨ ਯਾਦ ਆਉਣਗੀਆਂ ਕਿ ਅਸੀਂ ਪੰਜਾਬ ਦੇ ਲਈ ਕੁਝ ਕਰਨਾ, ਅਸੀਂ ਪੰਜਾਬ ਦੇ ਹਮਦਰਦੀ ਬਣਨਾ। ਅਗਰ ਨਹੀਂ ਕੁਝ ਚੰਗਾ ਲੱਗਣਗੇ ਤਾਂ 5 ਸਾਲ ਬਾਅਦ ਤਾਂ ਫਿਰ ਤੁਹਾਡੇ ਕੋਲ ਰਵਾਇਤੀ ਪਾਰਟੀਆਂ ਹੈਗੀਆਂ ਨੇ, ਜਿਹਨੂੰ ਦਿਲ ਕਰੇ ਤੁਸੀਂ ਬਣਾ ਲਿਓ। ਪਰ ਇਸ ਵਾਰ ਆਪਣੀ ਵੋਟ ਸਿੱਖ ਸਿਧਾਂਤ ਤੇ ਤੇ ਉਹਨਾਂ ਸੂਰਵੀਰਾਂ ਦੇ ਨਾਂ ਜਿਨ੍ਹਾਂ ਨੇ ਸ਼ਹਾਦਤ ਦੇ ਜਾਮ ਪੀਤੇ ਨੇ, ਉਹਨਾਂ ਨੂੰ ਆਪਣੀ ਵੋਟ ਜ਼ਰੂਰ ਦਿਓ। ਇਸ ਵਾਰ ਇਹਨਾਂ ਨੂੰ ਇੱਕ ਮੌਕਾ ਜ਼ਰੂਰ ਦਿਓ, ਕਿਉਂਕਿ ਹੋ ਸਕਦਾ ਅਗਲੀਆਂ ਪਾਰਟੀਆਂ ਵਿੱਚ, ਅਗਲੀਆਂ ਚੋਣਾਂ ਵਿੱਚ ਇਹਨਾਂ ਨੂੰ ਮੌਕਾ ਨਾ ਮਿਲੇ, ਕਿਉਂਕਿ ਰਵਾਇਤੀ ਪਾਰਟੀਆਂ ਨੂੰ ਮੌਕੇ ਬਹੁਤ ਮਿਲਦੇ ਰਹਿਣਗੇ, ਪਰ ਇਹਨਾਂ ਨੂੰ ਮੌਕਾ ਨਹੀਂ ਮਿਲਣਾ। ਸਤਿ ਸ਼੍ਰੀ ਅਕਾਲ।